ਸਿਮਰਨਜੀਤ ਜੀ, ਅਸੀਂ ਗੱਲ ਕਰ ਰਹੇ ਹਾਂ ਸੁਮੇਧ ਸਿੰਘ ਸੈਣੀ ਵਾਲੇ ਕੇਸ ਦੀ, ਜਿਹਦੇ ਚ ਸੁਪਰੀਮ ਕੋਰਟ ਨੇ ਉਹਨਾਂ ਨੂੰ FIR quash ਕਰਨ ਤੋਂ ਨਾ ਕਰ ਦਿੱਤੀ।
ਜੀ।
ਇਹੋ ਜਿਹੇ ਹੋਰ ਵੀ ਬਹੁਤ ਸਾਰੇ ਕੇਸ ਹੋਣਗੇ ਜਿਹੜੇ ਤੁਹਾਡੇ ਨੋਟਿਸ 'ਚ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਭਾਜੀ, ਜਿਹੜੀ ਬੇਸਿਕ ਲਾਅ ਹੈ, ਆਰਟੀਕਲ 21 ਹੈਗਾ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ ਦਾ ਹੈ, ਉਹ ਕਹਿੰਦੇ ਨੇ ਜਿਹੜਾ ਸਪੀਡੀ ਟ੍ਰਾਇਲ ਹੈ, ਇਹ ਅਕਿਊਜ਼ਡ ਔਰ ਕੰਪਲੇਂਟੈਂਟ ਦੋਨਾਂ ਦਾ ਫੰਡਾਮੈਂਟਲ ਰਾਈਟ ਹੈਗਾ। ਤੇ ਜਿਹੜੀ ਸਾਡੇ specially Punjab and Haryana High Court ਦੇ ਰੂਲ ਐਂਡ ਆਰਡਰਸ ਨੇ, ਜਿਨ੍ਹਾਂ ਦੇ ਨਾਲ ਕੋਰਟਸ ਦੀ ਫੰਕਸ਼ਨਿੰਗ ਚੱਲਦੀ ਹੈ ਪੰਜਾਬ ਤੇ ਹਰਿਆਣਾ ਦੀ,
ਹੂੰ ਹੂੰ ਹੂੰ
ਉਹਦੇ ਵਿੱਚ ਇੱਕ ਪ੍ਰੋਵੀਜ਼ਨ ਹੈਗੀ ਹੈ, High Court Case Flow Management Rules ਨੇ, ਜਿਹਦੇ ਵਿੱਚ ਬਹੁਤ ਸਪੈਸੀਫਿਕ ਕਲੀਅਰ ਸਿਵਲ ਤੇ ਕ੍ਰਿਮੀਨਲ ਕੇਸਿਸ ਦੇ ਵਿੱਚ ਪ੍ਰੋਵੀਜ਼ਨ ਹੈ। ਉਹਨਾਂ ਨੇ ਪੰਜ ਕੈਟਾਗਰੀਆਂ ਬਣਾਈਆਂ ਨੇ ਕ੍ਰਿਮੀਨਲ ਕੇਸਿਸ ਦੀਆਂ। ਜਦੋਂ ਚਾਰਜ ਫਰੇਮ ਹੋ ਜਾਂਦਾ ਹੈ, ਜਿਹੜੇ ਮਰਡਰ ਤੇ ਹੀਨੀਅਸ ਕ੍ਰਾਈਮਸ ਨੇ, ਉਹ 9 ਮਹੀਨੇ 'ਚ ਕਨਕਲੂਡ ਹੋਣੇ ਚਾਹੀਦੇ ਨੇ।
ਹੂੰ ਹੂੰ
ਜਿਹੜੀ ਫਿਫਥ ਲਾਸਟ ਕੈਟਾਗਰੀ ਹੈ, ਉਹ 18 ਮਹੀਨੇ ਦੀ ਹੈਗੀ ਹੈ। ਸੋ ਜਿਹੜਾ ਸੁਮੇਧ ਦੇ ਕੇਸ ਵਿੱਚ ਜਿਹੜਾ ਇਸ਼ੂ ਰੇਜ਼ ਹੁੰਦਾ ਹੈ, ਇੱਕ FIR ਉਹਦੇ ਖਿਲਾਫ ਹੈਗੀ ਹੈ ਜਿਹੜੀ ਮੁਲਤਾਨੀ ਦੇ ਕੇਸ ਵਿੱਚ ਸੁਪਰੀਮ ਕੋਰਟ ਨੇ ਉਹਦੀ ਕੁਐਸ਼ਨਿੰਗ ਡਿਸਮਿਸ ਕੀਤੀ ਹੈਗੀ ਹੈ।
ਹਾਂ, ਇਹ 2020 ਮਈ ਦੀ FIR ਹੈ ਜੀ।
ਉਹ 1900 ਨਹੀਂ, ਪਰ ਇਹ ਇਨਸੀਡੈਂਟ ਉਹਦਾ ਜਿਹੜਾ ਮਰਡਰ ਇਹਨੇ ਕੀਤਾ 1991 ਚ ਕੀਤਾ
ਇਨਸੀਡੈਂਟ ਤੇ 34 ਸਾਲ, 33 ਸਾਲ ਪੁਰਾਣਾ ਜੀ।
ਜੀ। ਇਵੇਂ ਇੱਕ ਇਨਸੀਡੈਂਟ CBI ਨੇ ਇਹਦੇ ਖਿਲਾਫ, ਹਾਈ ਕੋਰਟ ਨੇ CBI ਨੂੰ ਜਾਂਚ ਦਿੱਤੀ ਸੀ ਸੈਣੀ ਮੋਟਰਸ ਵਾਲਿਆਂ ਦੇ ਕੇਸ ਵਿੱਚ।
ਜੀ, ਟ੍ਰਿਪਲ ਮਰਡਰ ਕੇਸ ਜਿਹਨੂੰ ਕਿਹਾ ਜਾਂਦਾ।
ਜੀ।
ਹੂੰ
1995 ਤੋਂ ਲੈ ਕੇ ਦੇਖੋ ਅੱਜ 29 ਸਾਲ ਹੋ ਗਏ ਨੇ।
ਹੂੰ ਹੂੰ
ਅਸੀਂ ਬੀਇੰਗ ਲਾਇਰ ਜਦੋਂ ਰਿਕੁਐਸਟ ਕਰਦੇ ਹਾਂ ਬੈਂਚ ਉੱਪਰ, ਪਹਿਲੀ ਦੂਜੀ ਪੇਸ਼ੀ ਤੇ ਸਾਡਾ ਕੇਸ ਡਿਸਮਿਸ ਇਨ ਡਿਫਾਲਟ ਹੋ ਕਰਕੇ ਡਿਸਮਿਸ ਹੋ ਜਾਂਦਾ ਹੈ।
ਹੂੰ ਹੂੰ ਹੂੰ
29 ਸਾਲ ਤੋਂ ਉਹ ਜਿਹੜੀਆਂ CBI courts ਉਹਨੂੰ ਤਰੀਕਾਂ ਦੇ ਰਹੀਆਂ ਨੇ, ਐਗਜ਼ੈਂਪਸ਼ਨਸ ਦੇ ਰਹੀਆਂ ਨੇ, ਇਹ ਬੜੀ ਹੈਰਾਨੀ ਦੀ ਗੱਲ ਹੈ।
ਹੂੰ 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 ਬਿਲਕੁਲ ਹੈਰਾਨੀ ਦੀ ਗੱਲ ਹੈ ਜੀ। ਪਰ ਮੈਨੂੰ ਇਹ ਦੱਸੋ ਸਿਮਰਨਜੀਤ, ਕੁਝ ਇਹੋ ਜਿਹੇ ਕੇਸਿਸ ਵੀ ਨੇ ਜਿੱਥੇ ਅਫਸਰਾਂ ਨੂੰ, ਪੁਲਿਸ ਅਫਸਰਾਂ ਨੂੰ, ਜਿਹੜੇ ਦੋਸ਼ੀ ਪੁਲਿਸ ਅਫਸਰ ਨੇ, ਜਿਨ੍ਹਾਂ ਨੇ ਪੁਲਿਸ ਵਧੀਕੀਆਂ ਕੀਤੀਆਂ, ਉਹਨਾਂ ਨੂੰ ਸਜ਼ਾ ਮਿਲ ਜਾਂਦੀ, ਫਿਰ ਵੀ ਨੌਕਰੀ ਚ ਰਹਿੰਦੇ ਹੋ?
ਨੰਬਰ ਆਫ ਕੇਸਸ ਨੇ ਜੀ। ਹਾਈ ਕੋਰਟ ਦੇ ਵਿੱਚ ਅੱਜ ਤੋਂ 70 ਸਾਲ ਪਹਿਲੇ ਕਿਸੇ ਨੇ PIL file ਕੀਤੀ ਸੀ।
ਹੂੰ ਹੂੰ
ਪੰਜਾਬ ਦੇ ਵਿੱਚ 2000 ਤੋਂ ਵੱਧ ਪੁਲਿਸ ਡਿਪਾਰਟਮੈਂਟ 'ਚ ਐਸੇ ਆਫਸਰਸ ਨੇ ਜਿਨ੍ਹਾਂ ਨੂੰ ਕੋਰਟਸ ਨੇ ਕਨਵਿਕਸ਼ਨ ਕੀਤੀਆਂ ਹੋਈਆਂ ਨੇ। ਡਿਸਪਾਈਟ ਕਨਵਿਕਸ਼ਨ ਉਹ ਨੌਕਰੀ ਕਰ ਰਹੇ ਨੇ।
ਨਹੀਂ, ਪਰ ਨੌਕਰੀ ਕਰ ਸਕਦੇ ਆ ਕਾਨੂੰਨ ਮੁਤਾਬਕ? ਜੇ 2 ਸਾਲ ਤੋਂ ਵੱਧ ਸਜ਼ਾ ਹੋਵੇ ਤੇ ਤੁਸੀਂ ਤੇ ਚੋਣ ਵੀ ਨਹੀਂ ਲੜ ਸਕਦੇ, ਤੇ ਨੌਕਰੀ ਕਿਵੇਂ ਕਰ ਲੋਗੇ ਤੁਸੀਂ?
ਪਰ ਮੈਂ ਤੁਹਾਨੂੰ ਇੱਕ ਲੈਂਡਮਾਰਕ ਕੇਸ ਦੱਸਦਾ ਜੀ ਕਿ ਇੱਥੇ ਇੰਸਪੈਕਟਰ ਸੀ RS ਸੋਲ,
ਹੂੰ ਹੂੰ
ਜਿਨ੍ਹਾਂ ਨੂੰ CBI court ਨੇ 2013 ਚ ਕਨਵਿਕਸ਼ਨ ਕੀਤੀ ਹੈ।
ਹੂੰ
ਉਹਨਾਂ ਨੂੰ ਇਹਨਾਂ ਨੇ ਇੰਸਪੈਕਟਰ ਤੋਂ ਲੈ ਕੇ AIG ਤੱਕ ਪ੍ਰਮੋਟ ਕੀਤਾ। ਫਿਰ ਉਹਨੂੰ ਦੋ ਐਕਸਟੈਂਸ਼ਨਸ ਦਿੱਤੀਆਂ ਨੇ ਰਿਟਾਇਰਮੈਂਟ ਤੋਂ ਬਾਅਦ। ਤੇ ਜਦੋਂ ਇੱਥੇ ਇੱਕ ਬੜਾ ਫੇਮਸ ਕੇਸ ਹੋਇਆ ਸੀ ਮੋਗੇ ਦੇ ਵਿੱਚ, ਇੱਕ ਕਰਚਾ ਪੁਲਿਸ ਆਫੀਸਰ ਸੀ।
ਹਾਂ ਹਾਂ ਹਾਂ
1998 ਦੀ ਗੱਲ ਹੈ, ਮੋਗਾ ਦੇ ਵਿੱਚ ਇੱਕ ਸੈਕਸ ਸਕੈਂਡਲ ਹੋਇਆ ਸੀ, ਉਹਦੇ ਵਿੱਚ ਉਹਦਾ ਚਾਰਜ ਸ਼ੀਟ ਵਿੱਚ ਆ ਗਿਆ ਸੀ। ਉਦੋਂ ਫਿਰ ਪੰਜਾਬ ਸਰਕਾਰ ਨੇ ਇੱਕ ਰੂਲ ਬਣਾ ਲਿਆ ਸੀ ਕਿ ਜਿਹੜੇ ਬੰਦੇ ਦੇ ਖਿਲਾਫ ਚਾਰਜ ਫਰੇਮ ਹੋ ਜਾਂਦੇ ਨੇ, ਕੋਰਟ ਪ੍ਰੋਸੀਡਿੰਗ ਚੱਲ ਪੈਂਦੀਆਂ ਨੇ, ਉਹਦੀ ਪ੍ਰਮੋਸ਼ਨ ਨਹੀਂ ਹੋਏਗੀ। ਸੋ ਇਹ ਦੋ ਸੁਮੇਧ ਸਿੰਘ ਸੈਣੀ ਨੂੰ 1998 ਤੋਂ ਬਾਅਦ ਦੇਖੋ ਕੰਟੀਨਿਊਸਲੀ ਆਈਜੀ, ਏਡੀਜੀਪੀ ਔਰ ਪਲਮ ਪੋਸਟਿੰਗ ਤੇ ਕੌਣ ਲੈ ਕੇ ਗਿਆ ਹੈ ਉਸ ਜਜਮੈਂਟ ਦੀ ਵਾਇਓਲੇਸ਼ਨ ਦੇ ਬਾਵਜੂਦ ਵੀ।
ਹੂੰ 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 ਹੂੰ
ਐਵੇਂ ਇੱਕ ਨੰਬਰ ਆਫ ਆਫੀਸਰਸ ਨੇ ਜੀ ਜਿਨ੍ਹਾਂ ਨੂੰ ਐਵੇਂ ਕਨਵਿਕਸ਼ਨਸ ਹੋ ਜਾਂਦੀਆਂ ਨੇ, ਪਰ ਸਟੇਟ ਜਿਹੜੀ ਹੈ ਉਹਨਾਂ ਨੂੰ ਸਪੋਰਟ ਕਰਦੀ ਹੈ।
ਜਿਹੜਾ ਤੁਸੀਂ ਕੇਸ ਆ ਸੋਹਲ ਦਾ ਕੇਸ ਦੱਸਿਆ, ਉਹ ਅੱਜ ਵੀ ਨੌਕਰੀ 'ਚ ਆ?
ਨਹੀਂ ਜੀ, ਹੁਣ ਹੀ ਜਸਟ ਉਹਦੀਆਂ ਦੋ ਐਕਸਟੈਂਸ਼ਨਸ ਪੂਰੀਆਂ ਹੋ ਗਈਆਂ ਨੇ 2 ਸਾਲ ਦੀਆਂ। ਫਿਰ ਇਹਦਾ ਸੁਓ ਮੋਟੋ ਲੈ ਲਿਆ ਸੀ Punjab and Haryana High Court ਦੇ ਜੱਜ ਜਸਟਿਸ ਗਰੇਵਾਲ ਹੋਣਾਂ ਨੇ।
ਓਕੇ ਓਕੇ ਓਕੇ
ਜਦੋਂ ਉਹਨਾਂ ਨੇ ਸੁਓ ਮੋਟੋ ਲਿਆ, ਉਸ ਤੋਂ ਬਾਅਦ ਪੰਜਾਬ ਗਵਰਨਮੈਂਟ ਨੂੰ ਉਹਨੂੰ ਘਰੇ ਬਿਠਾਉਣਾ ਪਿਆ।
ਓਕੇ ਓਕੇ ਪਰ ਕਈ ਹੋਰ ਅਫਸਰ ਹੋਣਗੇ ਇਹੋ ਜਿਹੇ।
ਬਿਲਕੁਲ ਜੀ, ਬਲ ਜਿਹੜਾ ਸਟੇਟ ਦਾ ਪਾਰਟ ਹੈ, ਮੈਂ ਹੁਣ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਦਵਾਂਗਾ।
ਹੂੰ
1984 ਦੇ ਵਿੱਚ ਨੰਬਰ ਆਫ ਸਿੱਖਾਂ ਦੀ 5000 ਦੇ ਕਰੀਬ ਸਿੱਖਾਂ ਦੀ ਕਿਲਿੰਗ ਦਿੱਲੀ ਦੇ ਵਿੱਚ ਹੋਈ ਹੈ।
ਹੂੰ ਹੂੰ ਹੂੰ
ਅੱਜ ਅਬਾਊਟ ਮੈਨੂੰ ਲੱਗਦਾ 40 ਇਅਰਸ ਕੰਪਲੀਟ ਹੋ ਜਾਣੇ ਨੇ ਨੈਕਸਟ ਮੰਥ।
ਜੀ ਜੀ ਜੀ
ਇਸ ਕੇਸ ਦੇ ਵਿੱਚ ਸਟੇਟ ਨੇ 9 ਕਮੇਟੀਆਂ ਕਨਸਟੀਟਿਊਟ ਕੀਤੀਆਂ, 4 ਕਮਿਸ਼ਨ ਬਣਾਏ ਨੇ, 2 SIT ਬਣਾਈਆਂ ਨੇ।
ਹੂੰ ਹੂੰ
40 ਸਾਲਾਂ ਬਾਅਦ ਟਿਲ ਡੇਟ ਕੋਈ ਜਿਹੜੇ ਮੈਜੋਰਿਟੀ ਜਿਹੜੇ ਅਕਿਊਜ਼ਡ ਨੇ, ਉਹ ਤੇ ਕਾਨੂੰਨ ਦੇ ਸਕੰਜੇ ਚੋਂ ਬਾਹਰ ਹੈਗੇ ਨੇ।
ਹੂੰ ਹਾਂ, ਥੋੜੇ ਜਿਹੇ ਕੇਸਿਸ ਕਨਵਿਕਸ਼ਨ ਹੋਈ ਹੈ।
ਹਾਂ, ਮਤਲਬ ਨਹੀਂ, ਅਜੇ ਵੀ ਦੇਖੋ ਜਿਹੜਾ ਮੇਨ ਅਕਿਊਜ਼ਡ ਟਾਈਟਲਰ ਹੈਗਾ ਹੈ, ਉਹ ਅਜੇ ਵੀ ਕੋਰਟ 'ਚ 40 ਸਾਲ ਬਾਅਦ ਵੀ ਉਹਦਾ ਟ੍ਰਾਇਲ ਚੱਲ ਰਿਹਾ ਹੈਗਾ।
ਹੂੰ ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਤੇ ਸਿਮਿਲਰਲੀ ਬਰਗਾੜੀ ਦੇ ਵਿੱਚ ਕੇਸ ਹੋਇਆ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, 3 FIRs ਕੱਟੀਆਂ ਗਈਆਂ ਨੇ ਉੱਥੇ।
ਹੂੰ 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 ਪਰ ਇਹਦਾ ਫਿਰ ਇਲਾਜ ਕੀ ਹੈ ਸਿਮਰਨਜੀਤ? ਸੌਰੀ, ਮੈਂ ਤੁਹਾਨੂੰ ਵਿੱਚ ਕੱਟ ਰਿਹਾ ਕਿਉਂਕਿ ਸਮਾਂ ਓਨਾ ਕੁ ਹੁੰਦਾ। ਕੀ ਇਲਾਜ ਕੀ ਹੈ ਜੇ ਇਹ ਹੋ ਰਿਹਾ? ਕਿਉਂਕਿ ਇਹ ਤੇ ਲੋਕਾਂ ਦੇ, ਇਹ ਤੇ ਰੂਲ ਆਫ ਲਾਅ ਦੇ ਨਾਲ ਦੀ ਬਲੇਟੈਂਟ ਵਾਇਓਲੇਸ਼ਨ ਕਹਿ ਸਕਦੇ ਹਾਂ ਆਪਾਂ, ਇਹ ਤੇ ਲੋਕਾਂ ਦੇ ਨਾਲ ਧੱਕਾ ਵਾ।
ਅਸੀਂ ਤੇ ਇਸ ਗੱਲ ਤੇ ਸੋਚ ਰਹੇ ਹਾਂ ਕਿ ਸੁਪਰੀਮ ਕੋਰਟ ਦੇ ਵਿੱਚ ਮਤਲਬ ਇੱਥੇ ਰਿਟ ਫਾਈਲ ਕਰਨਾ ਚਾਹੁੰਦੇ ਹਾਂ ਕਿ ਜਦੋਂ ਆਰਟੀਕਲ 21 ਕਹਿੰਦਾ High Court rule and orders ਇਹਨੂੰ ਸਪੋਰਟ ਕਰਦੇ ਨੇ, ਫਿਰ ਜਿਹੜੀਆਂ ਲੈਂਡਮਾਰਕ ਜਜਮੈਂਟਸ ਨੇ ਸੁਪਰੀਮ ਕੋਰਟ ਦੀਆਂ, ਉਹ ਵੀ ਕਹਿੰਦੀਆਂ ਨੇ ਸਪੀਡੀ ਜਸਟਿਸ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਤੇ ਇਹ ਫਿਰ ਇਹ ਸਰਕਾਰ ਨੂੰ ਕੁਛ ਤੋਂ ਕੁਛ ਇਸ ਕਿਸਮ ਦਾ ਲਾਅ ਲੇ ਡਾਊਨ ਕਰਨਾ ਚਾਹੀਦਾ ਸੀ।
ਬਿਲਕੁਲ, ਬਹੁਤ ਚੰਗੀ ਗੱਲ ਹੋਊਗੀ ਜੇ ਤੁਸੀਂ ਸੁਪਰੀਮ ਕੋਰਟ ਮੂਵ ਕਰਦੇ ਜੇ, ਕਿਉਂਕਿ ਆ 30 35 ਸਾਲ ਵਾਲੇ ਕੇਸ ਜਿਹੜੇ ਨੇ, ਇਹ ਤੇ ਅਗਲੇ 6 ਮਹੀਨਿਆਂ ਸਾਲ ਦੇ ਵਿੱਚ ਜ਼ਰੂਰ ਕੰਕਲੂਡ ਹੋਣੇ ਚਾਹੀਦੇ ਆ, ਕਿਉਂਕਿ ਉਸ ਤੋਂ ਬਾਅਦ ਫਿਰ ਅਪੀਲ ਵੀ ਹੋਣੀ ਆ। ਇਹ ਪ੍ਰੋਸੈਸ ਜਿਹੜਾ ਵਾ ਜਿੰਨੀ ਜਲਦੀ ਕੰਪਲੀਟ ਹੋਵੇ, ਉਨਾ ਹੀ ਸਾਡੇ ਸਿਸਟਮ ਵਾਸਤੇ ਬਿਹਤਰ ਹੋਊਗਾ, ਲੋਕਾਂ ਵਾਸਤੇ ਤੇ ਬਿਹਤਰ ਹੋਵੇਗਾ ਹੀ। ਸਿਮਰਨਜੀਤ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਬਿਲਕੁਲ।
Thank you.